ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਦੁਪਹਿਰ ਦਾ ਤੇ ਅੱਜ ਦਿਨ ਹੈਗਾ ਸ਼ਨੀਵਾਰ ਤੇ ਆਪਾਂ ਚੱਲੇ ਹੈਗੇ ਆ ਬਾਹਰ ਤੇ ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਬਾਹਰ ਦਾ ਵਿਊ। ਤੇ ਹੁਣ ਧਨਵਿੰਦਰ ਨੇ ਬਣਾਈ ਹੈਗੀ ਚਾਹ। ਮੈਂ ਤਾਂ ਹੁਣੇ ਅੱਜ ਮੈਂ ਲੇਟ ਬਹੁਤ ਉੱਠੀ ਸੀਗੀ ਤੇ ਅੱਜ ਮੇਰੀ ਬੇਟੀ ਨੇ ਬਣਾਈ। ਲੋ ਜੀ, ਆਪਾਂ ਪੀਣ ਲੱਗੇ ਹੈਗੇ ਬੈਠ ਕੇ ਚਾਹ ਤੇ ਦੇਖੀਏ ਬਾਹਰ ਦਾ। ਹਾ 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 ਹਾ, ਬਹੁਤ ਧੁੱਪ ਆ ਬਾਹਰ। ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਆਪਾਂ ਤੁਹਾਨੂੰ ਬਾਹਰ ਦਾ ਵਿਊ ਦਿਖਾਵਾਂਗੇ, ਕਰਦੇ ਰਵਾਂਗੇ ਗੱਲਾਂ ਬਾਤਾਂ ਨਾਲੇ ਤੁਹਾਡੇ ਨਾਲ। ਧੋਤੇ ਗਏ ਇੱਕ ਗੇੜਾ, ਹਾਂ ਥੋੜਾ ਰਹਿ ਗਿਆ, ਇਹਨੂੰ ਆਪਾਂ ਪਾ ਦਾਂਗੇ ਹੈ ਨਾ ਡਰੈਰ 'ਚ ਤੇ ਫਿਰ ਥੱਲੇ ਹੋਰ ਪਾ ਜਾਂਗੇ ਜਦ ਨੂੰ ਧੋਤੇ ਜਾਣਗੇ। ਟਾਈਮ ਹੀ ਮਸ਼ੀਨ ਬਹੁਤ ਲਾਉਂਦੀ ਇਹਨਾਂ ਦੀ। ਰਾਤ ਹੀ ਫਿਰ ਪਾ ਕੇ ਰੱਖਤੇ ਸੀਗੇ ਵੀ ਸਵੇਰੇ ਉੱਠ ਕੇ ਵੀ ਬਟਨ ਨੱਪਾਂਗੇ ਤੇ ਚੱਲਣ ਲੱਗ ਜਾਊਗਾ, ਤਾਂ ਕਰਕੇ ਮੈਂ ਕਿਹਾ ਨਾ ਸਾਰਾ ਦਿਨ ਨਿਕਲ ਜਾਂਦਾ ਫਿਰ, ਨਹੀਂ ਤਾਂ ਕੱਪੜੇ ਧੋਣ ਨੂੰ ਇਹ। ਤੇ ਚਲੋ ਜੀ, ਜੇ ਚੈਨਲ ਤੇ ਪਹਿਲੀ ਵਾਰ ਹੁੰਨੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਕਮੈਂਟ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਤੇ ਕਰਦੇ ਰਵਾਂਗੇ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ, ਬਣੇ ਰਹੋ ਵੀਡੀਓ ਦੇ ਨਾਲ। ਚਲੋ ਜੀ, ਮਿਲਦੇ ਹਾਂ। ਬਹੁਤ ਸੋਹਣਾ ਵਿਊ ਸੀ। ਮਾਰੇ ਝਾਤੀਆਂ ਵੇ ਤੈਨੂੰ ਦੱਸਦੀ ਪਈ, ਬੱਦਲਾਂ ਚੋਂ ਰੋਜ਼ ਮੈਨੂੰ ਮਾਰੇ ਝਾਤੀਆਂ, ਮੈਂ ਤੈਨੂੰ ਦੱਸਦੀ ਪਈ। ਦੇਖੋ ਭਾਈ, ਜਦੋਂ ਸੂਰਜ ਛਿਪਦਾ।
Using the right lane, keep right toward Cessna Drive, Vancouver, then keep right.
ਰਾਤ ਦੇ ਵੱਜੇ ਵੇ ਨੌਂ,
ਪੌਣੇ ਦਸ।
ਪੌਣੇ ਦਸ। ਸੂਰਜ ਹੁਣ ਛਿਪਿਆ, ਹਜੇ ਵੀ Lali
Using the right two lanes, keep right toward Vancouver, then keep left.
ਚਮਕਦੀ ਆ ਸੂਰਜ ਦੀ। ਤੇ ਰਾਤ ਦੇ ਹਨੇਰੇ ਵਿੱਚ ਦੀਵਾਲੀ ਦੀ ਤਰ੍ਹਾਂ ਜਗਮਗ ਜਗਮਗ ਕਰਦਾ Canada।
Keep right toward B C ninety-nine North Granville Street. In two point three kilometers, turn left on West fifty-eighth Avenue.
ਆਪਾਂ ਏਅਰਪੋਰਟ ਵਾਲੀ ਸਾਈਡ ਆ ਗਏ।
ਉਹ ਪਿੱਛੇ ਲੰਘ ਗਏ।
ਆ ਜਿੱਥੇ ਉਹ ਜਹਾਜ਼ ਸਿਖਾਉਂਦੇ ਆ।
ਨਹੀਂ ਨਹੀਂ, ਉਹ ਤਾਂ ਪਿੱਛੇ ਲੰਘ ਗਏ।
ਅੱਛਾ, ਲਓ ਜੀ, ਦੇਖੋ ਰਾਤ ਦਾ ਵਿਊ ਡਾਊਨਟਾਊਨ ਕੈਨੇਡਾ ਦਾ, ਡਾਊਨਟਾਊਨ ਸ਼ਹਿਰ ਹੈਗਾ ਜਿਹੜਾ ਇਹ, ਇਹਨੂੰ ਕਹਿੰਦੇ ਆ ਡਾਊਨਟਾਊਨ। ਲੋ ਜੀ, ਆਪਾਂ ਕੈਨੇਡਾ ਡੇ ਵਾਲੇ ਦਿਨ ਆਏ ਸੀਗੇ ਦਿਨੇ, ਤੇ ਅੱਜ ਆਪਾਂ ਰਾਤ ਦੇ ਵੱਜੇ ਵੇ ਆ ਗਿਆਰਾਂ ਤੇ ਆਪਾਂ ਪਹੁੰਚੇ ਹੈਗੇ ਕੈਨੇਡਾ ਪਲੇਸ। ਦੇਖੋ ਰਾਤ ਦਾ ਵਿਊ, ਸਮੁੰਦਰ ਦਾ ਪਾਣੀ ਤੇ ਉਧਰਲੀ ਸਾਈਡ ਆ ਕੈਨੇਡਾ ਪਲੇਸ। ਦੇਖੋ ਰਾਤ ਦਾ ਵਿਊ ਦਿਨ ਨਾਲੋਂ ਵੀ ਜ਼ਿਆਦਾ ਸੋਹਣਾ ਲੱਗਦਾ, ਬਹੁਤ ਵਧੀਆ ਵਿਊ ਆ। ਦਿਨੇ ਜਿਹੜੀਆਂ ਬਿਲਡਿੰਗਾਂ ਜਮਾਂ ਸੁੰਨ ਸਰਾਂ ਪਈਆਂ ਲੱਗਦੀਆਂ ਹੁੰਦੀਆਂ ਤੇ ਰਾਤ ਨੂੰ ਐ ਲੱਗਦੀਆਂ ਜਿਵੇਂ ਦੀਵਾਲੀ ਦੀ ਰਾਤ ਹੋਵੇ, ਵੀ ਜਿੱਦਾਂ ਦੀਵੇ ਟਿਮਟਮਾਉਂਦੇ ਆ ਦੀਵਾਲੀ ਦੀ ਰਾਤ ਨੂੰ, ਉਦਾਂ ਤਾਂ ਤੱਕ ਦੇਖੋ ਸਾਰੀਆਂ ਬਿਲਡਿੰਗਾਂ। ਬਹੁਤ ਸੋਹਣਾ ਵਿਊ ਆ, ਉਹ ਤੁਹਾਨੂੰ ਆਪਾਂ ਨੇੜਿਓਂ ਦਿਖਾਉਨੇ ਆ ਜ਼ੂਮ ਕਰਕੇ। ਦੇਖੋ ਸਮੁੰਦਰ ਦੀ ਪਰਲੀ ਸਾਈਡ ਦਾ ਵਿਊ, ਜਿੱਧਰ ਆਪਾਂ ਉਹਦੇ ਗਏ ਸੀ ਨਾ ਪਾਣੀ ਵਾਲੀ ਬੱਸ 'ਚ, ਤੇ ਉਧਰ ਦਾ ਵਿਊ ਦੇਖੋ, ਦਿਖਾਉਨੇ ਆ ਆਪਾਂ ਤੁਹਾਨੂੰ। ਅੱਜ ਅਸੀਂ ਤਨਵਿੰਦਰ ਕਹਿੰਦੀ ਮੰਮਾ ਡਾਊਨਟਾਊਨ ਰਾਤ ਨੂੰ ਦੇਖਣ ਨੂੰ ਬਹੁਤ ਸੋਹਣਾ ਲੱਗਦਾ ਹੁੰਦਾ, ਵੀ ਇੰਨੀਆਂ ਲਾਈਟਾਂ ਏ ਜਗਮਗ ਜਗਮਗ ਕਰਦਾ ਸਾਰੀਆਂ ਬਿਲਡਿੰਗਾਂ। ਤੇ ਵਾਕਈ ਫਿਰ ਮੈਂ ਕਿਹਾ ਵੀ ਰਾਤ ਨੂੰ ਹੀ ਚੱਲਾਂਗੇ। ਅੱਜ ਅਸੀਂ ਕੈਨੇਡਾ ਪਲੇਸ ਹੁਣ ਆਏ ਸੀਗੇ ਰਾਤ ਨੂੰ। ਦੇਖੋ ਕੋਈ ਵੀ ਜਿਹੜਾ ਵੀ ਕੋਈ ਦਰਖਤ ਵੀ ਹੈ ਨਾ, ਉਹਦੇ ਉੱਪਰ ਵੀ ਆ ਲਾਈਆਂ ਹੋਈਆਂ ਲੜੀਆਂ, ਸਾਹਮਣੇ ਦਰਖਤ ਆ ਤੇ ਉਹਨਾਂ ਤੇ ਵੀ ਉੱਪਰ ਲੜੀਆਂ ਲੱਗੀਆਂ ਹੋਈਆਂ। ਦੇਖੋ, ਹੀ ਪੈਨ ਪ੍ਰੋਵਿੰਸ ਹੋਟਲ ਆ ਸਾਹਮਣੇ ਹੋਟਲ। ਦੇਖੋ, ਬਹੁਤ ਸੋਹਣਾ ਵਿਊ। ਦੇਖੋ, ਤਾਂ ਤੱਕ ਤੁਹਾਨੂੰ ਦਿਖਾਉਂਦੇ ਆਪਾਂ ਸਾਹਮਣੇ। ਦੇਖੋ ਸਾਹਮਣੇ ਹੋਟਲ ਦੇ ਅੱਗੋਂ, ਇਹ ਪੰਜ ਸਟਾਰ ਹੋਟਲ ਆ। ਧਰਮਿੰਦਰ ਨੇ ਗੱਡੀ, ਅੱਛਾ ਅੱਛਾ, ਉਹ ਲਾਈ ਆ, ਮੈਂ ਇੱਧਰ ਲੰਘੇ। ਚਲੋ ਜੀ, ਦਿਖਾਉਂਦੇ ਆਪਾਂ ਤੁਹਾਨੂੰ ਤੇ ਨਾਲੇ ਹੌਲੀ ਹੌਲੀ ਪਹੁੰਚਦੇ ਆ ਗੱਡੀ ਤੱਕ। ਦੇਖੋ, ਬਹੁਤ ਸੋਹਣਾ ਵਿਊ ਆ। ਚਲੋ ਜੀ, ਆ ਦਰਖਤ ਦੀ ਦੇਖੋ ਕਿੰਨੀ ਸੋਹਣੀ ਤੇ ਕਿੰਨੀ ਸੰਘਣੀ ਛਾਂ ਏ, ਤੇ ਇਹ ਜੀ ਛਾਂ ਦੇ ਵਿੱਚ ਕਿਤੇ ਮੰਜਾ ਡਾਹਿਆ ਵਾ ਹੋਵੇ, ਜਿਵੇਂ ਹੁਣ ਆ ਵਗ ਰਹੀ ਹੈ ਠੰਡੀ ਠੰਡੀ, ਪਾਸੇ ਭਲਾ ਧੁੱਪ ਆ ਪਰ ਠੰਡੀ ਮਿੱਠੀ ਛਾਂ ਹਵਾ ਵਗਦੀ ਹੈ ਤੇ ਬੜਾ ਆਨੰਦ ਆਵੇ ਜੇ ਕਿਤੇ ਇੱਥੇ ਮੰਜਾ ਡਾਹ ਕੇ ਪੈਣਾ ਹੋਵੇ ਨਾ, ਕਿਆ ਬਾਤਾਂ। ਲਓ ਜੀ, ਕੱਪੜੇ ਲਾਹ ਲਈਏ ਆਪਾਂ, ਸੁੱਕ ਗਏ ਨਾ, ਧੁੱਪੇ ਨਾ ਸੋਹਣੇ ਹੋ ਜਾਂਦੇ ਆ ਪਸੀਨੇ ਨਾਲ। ਆਪਾਂ ਨੂੰ ਮੈਨੂੰ ਆਦਤ ਜੀ ਪਈ ਕਰਕੇ ਨਾ ਵੀ ਇੰਡੀਆ ਵੀ ਧੁੱਪੇ ਕੱਪੜੇ ਸੁਕਾਉਂਦੇ ਕਰਕੇ, ਤਾਂ ਕਰਕੇ ਫਿਰ ਮੈਂ ਇੱਥੇ ਵੀ ਪਾ ਹੀ ਦਿੰਦੀ ਹਾਂ। ਤਾਰ ਜੀ ਬੰਨ੍ਹ ਕੇ ਉਹ ਉੱਧਰ ਪਾਤੇ ਸੀ ਛੋਟੇ ਟੀ-ਸ਼ਰਟਾਂ, ਇਹ ਇਹ ਫੇਰ ਲਾਹ ਕੇ ਲੈ ਕੇ ਜਾਂਦੀ ਹਾਂ। ਕੱਪੜੇ ਧੋਤੇ ਗਏ ਆ, ਫਲੋਰ ਸਾਫ਼ ਕਰ ਲਿਆ ਆਪਾਂ, ਸਾਰਾ ਫਰਸ਼ ਲਾਤਾ, ਪੋਚਾ ਪੂਚਾ, ਰਸੋਈ ਵਧੀਆ ਸਾਫ਼, ਭਾਂਡੇ ਮਾਂਜ ਕੇ। ਹੋਰ ਸ਼ਨੀ ਸ਼ਨੀ ਐਤਵਾਰ ਹੀ ਤਾਂ ਕੱਪੜੇ ਵਗੈਰਾ ਸਾਰੇ ਆਪਾਂ ਸਾਂਭਤੇ ਸੀ ਅੰਦਰ, ਆ ਰਹਿ ਗਏ ਸੀ ਦੋ ਤੌਲੀਏ। ਹੁਣ ਛਾਂ ਆ ਗਈ, ਮੈਂ ਕਿਹਾ ਚੱਲ ਇਹ ਵੀ ਲਾਹ ਲਿਆਵਾਂ। ਤੇ ਕੱਲ੍ਹ ਇੱਕ ਭੈਣ ਨੇ ਕੀਤਾ ਸੀਗਾ ਆਪਾਂ ਨੂੰ ਮੈਸੇਜ ਵੀ ਭੈਣੇ ਤੁਸੀਂ ਸਕੂਟਰ ਤੇ ਜਾਂਦੇ ਆ? ਨਹੀਂ ਭੈਣੇ, ਅਸੀਂ ਸਕੂਟਰ ਤੇ ਨਹੀਂ ਸੀ, ਅਸੀਂ ਸਾਈਕਲ ਤੇ ਸੀ। ਆਹ ਸਾਡਾ ਸਾਈਕਲ ਆ, ਇਹ ਬੈਟਰੀ ਵਾਲਾ ਹੈ ਸਾਈਕਲ, ਪਿੱਛੇ ਸੀਟ ਕਾਫੀ ਵੱਡੀ ਆ। ਤੇ ਇਹ ਆਹ ਇਹਦਾ ਹੈਗੀ ਆ, ਇੱਥੇ ਰੇਸ ਆ, ਉਧਰਲੇ ਪਾਸੇ ਇਹਦੇ ਗੇਅਰ ਪੈਂਦੇ ਆ। ਆਹ ਇੱਥੋਂ ਘੱਟ ਘਟਦੇ ਆ ਤੇ ਇੱਥੋਂ ਵੱਧਦੇ ਆ। ਤੇ ਦਿਖਾਉਂਦੇ ਤੁਹਾਨੂੰ, ਇਹ ਆਉਂਦਾ ਹੈਗਾ ਬਾਰਾਂ ਤੇਰਾਂ ਸੌ ਡਾਲਰ ਦਾ ਆਉਂਦਾ ਇਹ ਬੈਟਰੀ ਵਾਲਾ, ਵਧੀਆ ਦੀ ਬੈਟਰੀ ਵਿੱਚ ਫਿੱਟ ਹੋ ਜਾਂਦੀ ਹੈ। ਅਸੀਂ ਸਾਈਕਲ ਤੇ ਸੀਗੇ ਕੱਲ੍ਹ ਤੇ ਆਏ ਆ ਨਾ ਇੱਥੇ ਨੇੜੇ ਤੇੜੇ, ਜਿੱਦਾਂ ਫਰੂਟੀ ਕੈਨਾ ਜਾਣਾ ਹੁੰਦਾ ਜਾਂ ਇੱਥੇ ਇਲੈਵਨ ਇਲੈਵਨ ਸੈਵਨ ਤੇ ਜਾਣਾ ਹੁੰਦਾ ਹੈ ਨਾ, ਪੈਟਰੋਲ ਪੰਪ ਦੇ ਨੇੜੇ ਆ ਇੱਥੇ ਸੈਵਨ ਇਲੈਵਨ। ਹਾਂ, ਮੈਂ ਇਲੈਵਨ ਸੈਵਨ ਕਹੀ, ਗਲਤ ਕਹਿੰਦੀ ਸੀ, ਸੌਰੀ। ਤੇ ਉੱਥੇ ਜਾਣਾ ਹੋਵੇ ਤੇ ਸਿਮਰਨ ਕੰਮ ਤੇ ਲੈ ਕੇ ਜਾਂਦੀ ਹੈ ਇਹਨੂੰ ਸਾਈਕਲ ਨੂੰ। ਤੇ ਇਹ ਪਹਿਲਾਂ ਲਿਆ ਸੀਗਾ ਇੱਥੇ ਸਿਮਰਨ ਦਾ ਬ੍ਰਦਰ ਆਇਆ ਸੀਗਾ, ਉਹਨੇ ਲਿਆ ਸੀਗਾ ਤੇ ਫਿਰ ਉਹ ਐਡਮਿੰਟਨ ਚਲਿਆ ਗਿਆ ਤੇ ਚੱਲ ਇਹ ਸਾਈਕਲ ਸਿਮਰਨ ਨੂੰ ਦੇਤਾ। ਹੁਣ ਅਸੀਂ ਚਲੀਆਂ ਜਾਂਦੀਆਂ ਹੁੰਦੀਆਂ ਇਹ ਤੇ, ਮੈਂ ਵੀ ਚਲਾ ਲੈਂਦੀ ਹਾਂ, ਸਿਮਰਨ ਵੀ ਚਲਾ ਲੈਂਦੀ ਹੈ, ਧਨਵਿੰਦਰ ਵੀ ਚਲਾ ਲੈਂਦੀ ਹੈ। ਸਾਨੂੰ ਨੇੜੇ ਤੇੜੇ ਐ ਸਮਾਨ ਗਰੋਸਰੀ ਵੀ ਲਿਆਉਣੀ ਸੌਖੀ ਆ। ਤੇ ਹੋਰ ਟਾਈਮ ਹੋ ਗਿਆ ਸ਼ਾਮ ਦਾ ਤੇ ਆਪਾਂ ਧੁੱਪ ਹਜੇ ਕਾਫੀ ਤੇਜ਼ ਖੜੀ ਆ, ਨੌ ਵਜੇ ਤੱਕ। ਸੂਰਜ ਤਾਂ ਮੈਂ ਤੁਹਾਨੂੰ ਦਿਖਾਇਆ ਹੀ ਆ ਬਲੌਗ ਦੇ ਵਿੱਚ ਵੀ, ਪੌਣੇ ਦਸ ਹੋਏ ਵੇ ਸੀਗੇ ਤੇ ਸੂਰਜ ਤਾਂ ਫੇਰ ਵੀ ਖੜਾ ਹੀ ਸੀਗਾ ਹਜੇ ਰਾਤ ਵੀ, ਤਾਂ ਲਾਲੀ ਜੀ ਝਲਕਦੀ ਸੀਗੀ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਆਂ। ਮਿਲਦੇ ਆਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਜੇ ਚੈਨਲ ਤੇ ਪਹਿਲੀ ਵਾਰ ਹੁੰਨੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਜੇ ਥੋੜੀ ਜਿਹੀ ਵੀ ਵਧੀਆ ਲੱਗਦੀ ਹੁੰਦੀ ਹੈ ਤੁਹਾਨੂੰ ਵੀਡੀਓ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੱਧ ਤੋਂ ਵੱਧ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚਲੋ ਜੀ, ਕੱਲ ਮਿਲਦੇ ਆਂ ਫਿਰ।